ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਹੁਣ ਦਿਨ ਬਾ ਦਿਨ ਪੈਰ ਪਸਾਰਦੀ ਹੋਈ ਨਜ਼ਰ ਆ ਰਹੀ ਆ। ਬੇਸ਼ੱਕ ਐਮਪੀ ਅੰਮ੍ਰਿਤਪਾਲ ਸਿੰਘ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹਨਾਂ ਦੇ ਪਿਤਾ ਤੇ ਉਹਨਾਂ ਦੀ ਜਥੇਬੰਦੀ ਜਿਹੜੀ ਆ ਉਹ ਹੁਣ ਕਦਮ ਅੱਗੇ ਵਧਾਉਂਦੀ ਹੋਈ ਨਜ਼ਰ ਆ ਰਹੀ ਆ। ਤਾਂ ਅਕਾਲੀ ਦਲ ਵਾਰਸ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਬਾਪੂ ਤਰਸੇਮ ਸਿੰਘ, ਜੋ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਉਹ ਹੁਣ ਅੱਗੇ ਤੋਂ ਅੱਗੇ ਇਸ ਮੁਹਿੰਮ ਨੂੰ ਵੀ ਅੱਗੇ ਵਧਾ ਰਹੇ ਨੇ ਕਿ ਨੌਜਵਾਨਾਂ ਨੂੰ, ਲੋਕਾਂ ਨੂੰ ਕਿਵੇਂ ਆਪਣੇ ਨਾਲ ਜੋੜਿਆ ਜਾਵੇ ਤੇ ਇਹ ਜਥੇਬੰਦੀ ਹੌਲੀ-ਹੌਲੀ ਕਿਵੇਂ ਪੈਰ ਪਸਾਰੇ। ਤਾਂ ਇਸੇ ਦੇ ਸਿਲਸਿਲੇ ਦੇ ਤਹਿਤ ਤਰਸੇਮ ਸਿੰਘ ਹਰਮਨਪ੍ਰੀਤ ਡਿੱਕੀ ਜੈਜੀ ਦੇ ਘਰ ਪਹੁੰਚੇ, ਜਿੱਥੇ ਜਾ ਕੇ ਕਿਸਾਨ ਸੰਘਰਸ਼ ਕਮੇਟੀ ਦੇ ਪੰਜਾਬ ਪ੍ਰਧਾਨ ਸੁਖਦੇਵ ਸਿੰਘ ਢਿੱਲੋਂ ਦੇ ਵੱਲੋਂ ਵੀ ਸ਼ਿਰਕਤ ਕੀਤੀ। ਇਸ ਮੌਕੇ ਡਿੱਕੀ ਜੈਜੀ ਨੇ ਆਪਣੇ ਸਾਥੀਆਂ ਦੇ ਨਾਲ ਉਹਨਾਂ ਦੇ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਅਤੇ ਪੂਰਾ ਭਰੋਸਾ ਦਿਵਾਇਆ ਕਿ ਉਹ ਤਨਦੇਹੀ ਦੇ ਨਾਲ ਸੇਵਾਵਾਂ ਨਿਭਾਉਣਗੇ। ਤਾਂ ਹੌਲੀ-ਹੌਲੀ ਜਥੇਬੰਦੀ ਦੇ ਵਿੱਚ ਹੋਰ ਵੀ ਕਈ ਜਿਹੜੇ ਨੇ ਬਾਕੀ ਜਥੇਬੰਦੀਆਂ ਤੋਂ ਜੁੜ ਰਹੇ ਨੇ ਲੋਕ, ਕੁਝ ਆਪ ਮੁਹਾਰੇ ਲੋਕ ਜਿਹੜੇ ਨੇ ਸੇਵਾ ਕਰਨਾ ਚਾਹੁੰਦੇ ਨੇ, ਨਸ਼ਿਆਂ ਤੋਂ ਰਹਿਤ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਨੇ, ਉਹ ਜੁੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਜਿੱਥੇ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਪੈਰ ਪਸਾਰ ਰਹੀ ਹੈ, ਤਾਂ ਦੂਜੇ ਪਾਸੇ ਮਨਾਂ ਦੇ ਵਿੱਚ ਇਹ ਸਵਾਲ ਨਜ਼ਰ ਆਉਂਦਾ, ਸਵਾਲ ਖੜਕਦਾ ਵੀ ਹੈ ਕਿ ਆਖਰ ਕਿਸੇ ਪਾਰਟੀ ਦੇ ਨਾਲ, ਕਿਸੇ ਹੋਰ ਸਿਆਸੀ ਪਾਰਟੀ ਦੇ ਨਾਲ ਗੱਠਜੋੜ ਕੀਤਾ ਜਾਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਲੀਡਰਾਂ ਨੇ ਇੰਟਰਵਿਊਆਂ ਦੇ ਵਿੱਚ ਸੰਕੇਤ ਜੇ ਦੇ ਦਿੱਤੇ ਨੇ ਕਿ ਜੇਕਰ ਲੋੜ ਪਈ ਤਾਂ ਫਿਰ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਗੱਠਜੋੜ ਕਰ ਸਕਦੇ ਨੇ, ਉਹਨਾਂ ਦੀ ਜਥੇਬੰਦੀ ਦੇ ਨਾਲ ਵੀ ਗੱਠਜੋੜ ਕਰ ਸਕਦੇ ਨੇ। ਤਾਂ ਕੀ ਹੁਣ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਬੀਜੇਪੀ ਦੇ ਨਾਲ ਗੱਠਜੋੜ ਕਰੇਗੀ ਜਾਂ ਫਿਰ ਨਹੀਂ, ਆਉਣ ਵਾਲਾ ਸਮਾਂ ਦੱਸੇਗਾ। ਪੂਰੀ ਗੱਲਬਾਤ ਕੀ ਹੋਈ ਆ ਤਰਸੇਮ ਸਿੰਘ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਕੀ ਅਹ, ਮਤਲਬ ਕਿਸ ਤਰ੍ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਕਾਲੀ ਦਲ ਵਾਰਸ ਪੰਜਾਬ ਅਕਾਲੀ ਦਲ ਹੈ, ਉਹਦੇ ਜਿਹੜੇ ਵਿਸਥਾਰ ਨੂੰ ਉਹਨੂੰ ਅੱਗੇ ਵਧਾਉਂਦਿਆਂ ਹੋਇਆਂ, ਜਿੱਦਾਂ ਅੱਜ ਸਾਡੇ ਡਿੱਕੀ ਸਾਹਿਬ ਹੁਣਾਂ ਨੇ ਸਾਨੂੰ ਸੱਦਾ ਦਿੱਤਾ ਸੀ ਕਿ ਅਸੀਂ ਤੁਹਾਡੇ ਅਕਾਲੀ ਦਲ ਦੀਆਂ ਜਿਹੜੀਆਂ ਪਾਲਿਸੀਆਂ, ਨੀਤੀਆਂ ਨਾਲ ਸਹਿਮਤ ਹਾਂ, ਜੋ ਪੰਜਾਬ ਚੋਂ ਨਸ਼ਾਖੋਰੀ ਜੋ ਬੜੀ ਵੱਡੇ ਪੱਧਰ ਤੇ ਚੱਲ ਰਹੀ ਉਹਨੂੰ ਖਤਮ ਕਰਨ ਵਾਸਤੇ ਜੋ ਅਕਾਲੀ ਦਲ ਵਾਰਸ ਪੰਜਾਬ ਕੰਮ ਕਰ ਰਿਹਾ, ਅਸੀਂ ਵੀ ਨਾਲ ਤੁਹਾਡੇ ਚੱਲਣਾ ਚਾਹੁੰਦੇ ਹਾਂ ਤੇ ਅਸੀਂ ਇਹਨਾਂ ਨੂੰ ਆਪਣੀ ਪਾਰਟੀ 'ਚ ਨਾਲ ਜੋੜਨ ਵਾਸਤੇ ਇੱਥੇ ਪਹੁੰਚੇ ਹਾਂ। ਤੇ ਇਹਨਾਂ ਦੀ ਹੋਰ ਜਿਹੜੀ ਸਾਡੀ ਸਮੁੱਚੀ ਜਿਹੜੀ ਪਹਿਲਾਂ ਦੀ ਟੀਮ ਇੱਥੇ ਕੰਮ ਕਰ ਰਹੀ ਆ ਤੇ ਉਹਨਾਂ ਦੇ ਸਹਿਯੋਗ ਨਾਲ ਇਹਨਾਂ ਇਹ ਜਦੋਂ ਇਹਨਾਂ ਦੇ ਨਾਲ ਇਹ ਨਾਲ ਆ ਜਾਣਗੇ ਤੇ ਅਸੀਂ ਹੋਰ ਵੀ ਵੱਡੇ ਪੱਧਰ ਤੇ ਸੰਗਰੂਰ ਦੇ ਲੋਕਾਂ ਨੂੰ ਜਿਹੜਾ ਆਪਣੇ ਨਾਲ ਜੋੜ ਕੇ ਅਕਾਲੀ ਦਲ ਵਾਰਸ ਪੰਜਾਬ ਜਿਹੜੀ ਆ ਇਹ ਪਾਰਟੀ ਨੂੰ ਵੱਡਾ ਕਰਨਗੇ।
ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਪਾਰਟੀ ਦੀ ਤਿਆਰੀ ਹੈ?
ਇਹ ਠੀਕ ਹੈ ਕਿ ਇਸੇ ਤਰ੍ਹਾਂ ਹੀ ਪਾਰਟੀ ਦਾ ਵਿਸਥਾਰ ਕਰ ਰਹੇ ਹਾਂ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਅਸੀਂ ਵੱਡੇ ਪ- ਪੱਧਰ 'ਤੇ ਲੜਾਂਗੇ ਤੇ ਇਸ ਕਰਕੇ ਅਸੀਂ ਸਾਰੇ ਪੰਜਾਬ 'ਚ ਸਾਰੀ ਜਗ੍ਹਾ 'ਤੇ, ਸਾਡੇ ਤਕਰੀਬਨ ਸਾਰਿਆਂ ਜ਼ਿਲ੍ਹਿਆਂ 'ਚ ਸਾਡੀਆਂ ਇਕਾਈਆਂ ਬਣ ਚੁੱਕੀਆਂ ਤੇ ਉਹ ਤੋਂ ਅੱਗੇ ਬਹੁਤ ਸਿਰਦ ਲੋਕ ਸਾਡੇ ਨਾਲ ਜੁੜਨ ਵਾਸਤੇ ਆ ਰਹੇ ਆ ਤੇ ਇਹਦੇ ਨਾਲ ਵੀ ਸਾਨੂੰ ਲੱਗਦਾ ਕਿ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਪ- ਮੋਰਚਾ ਫਤਿਹ ਹੋਊਗਾ।
ਸਾਰੀਆਂ ਸੀਟਾਂ ਤੇ ਲੜੋਗੇ ਜੀ ਪੂਰੇ ਪੰਜਾਬ ਦੇ?
ਹਾਂਜੀ, ਅਸੀਂ ਤੇ ਸਾਰੀਆਂ ਸੀਟਾਂ ਤੇ ਲੜਾਂਗੇ ਜੀ। ਸਾਰੀਆਂ ਸੀਟਾਂ ਤੇ ਜਿਹੜੇ ਜਿੱਥੇ ਜਿੱਥੇ ਵੀ ਕੋਈ ਕਮਿਊਨਿਟੀ ਦਾ ਵੱਧ ਬੋਲਬਾਲਾ ਵਾ, ਉੱਥੇ ਉਹਨਾਂ ਉਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ। ਅਸੀਂ ਸਾਰੀ ਜਗ੍ਹਾ ਤੇ ਲੜਾਂਗੇ।
ਕਿਸੇ ਪਾਰਟੀ ਨਾਲ ਸਮਝੌਤਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਪਹਿਲੀ ਵਾਰ ਚੋਣ ਲੜਨੀ, ਉਸ ਚੀਜ਼ ਨੂੰ ਲੈ ਕੇ ਕੀ ਇਹਨੇ ਤਿਆਰੀ ਹੈਗੀਆਂ ਨੇ?
ਨਹੀਂ, ਅਜੇ ਅਸੀਂ ਆਪਣੀ ਪਾਰਟੀ ਨੂੰ ਤਗੜਾ ਕਰ ਰਹੇ ਹਾਂ ਤੇ ਲੇਕਿਨ ਉਹ ਸਤਾਈ ਦੇ ਨੇੜੇ ਜਾ ਕੇ ਕੋਈ ਇਹ ਚੀਜ਼ ਵੀ ਵਿਚਾਰੀ ਜਾ ਸਕਦੀ ਹੈ ਕਿ ਜੇ ਸਾਨੂੰ ਕੋਈ ਇਸ ਲੋੜ ਮਹਿਸੂਸ ਕਰਦੇ ਹੋਈਏ ਕਿ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਜੇ ਕਿਸੇ ਪਾਰਟੀ ਨਾਲ ਸਾਨੂੰ ਜੁੜਨ ਦਾ ਮ- ਅਹ ਜੋੜ ਤੋੜ ਕਰਨਾ ਪੈਂਦਾ ਤੇ ਅਸੀਂ ਜ਼ਰੂਰ ਕਰਾਂਗੇ। ਤੇ ਜੇ ਅ, ਸਾਨੂੰ ਉਮੀਦ ਹੈ ਕਿ ਅਸੀਂ ਅ, ਆਪਣੇ ਤੌਰ ਤੇ ਵੀ ਉਦੋਂ ਤੱਕ ਅਸੀਂ ਮਿਹਨਤ ਕਰੀਏ ਤੇ ਕਾਫੀ ਲੋਕਾਂ 'ਚ ਬੜਾ ਵੱਡਾ ਉਤਸ਼ਾਹ ਵਾ, ਸ਼ਾਇਦ ਅਸੀਂ ਅ, ਆਪਣੇ ਬਲਬੂਤੇ ਤੇ ਵੀ ਲੜ।
ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਵੀ ਸਮਝੌਤਾ ਹੋ ਸਕਦਾ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ, ਜਾਂ ਜਿਹੜੀ ਨਵੀਂ ਸ- ਸੰਯੁਕਤ ਅਕਾਲੀ ਦਲ ਬਣਾਈ ਗਈ, ਕਿਹਦੇ ਕਿਹੜੀ ਪਾਰਟੀ ਨਾਲ ਸਮਝੋ ਕਿ ਸਮਝੌਤਾ?
ਮੇਰਾ ਖਿਆਲ ਹੈ ਕਿ ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ ਬ- ਬਾਦਲ ਸਾਹਿਬ ਦੀ ਪਾਰਟੀ ਆ, ਉਹਨੇ ਤੇ ਪੰਜਾਬ ਦਾ ਸਾਰਾ ਕੁਛ ਜੋ ਪੰਜਾਬ ਦੇ ਜਿਹੜੇ ਹਾਲਾਤ ਹੈ ਇੱਥੇ ਪਹੁੰਚਾਉਣ ਵਾਸਤੇ ਉਹਨਾਂ ਦਾ ਬਹੁਤ ਵੱਡਾ ਜਿਹੜਾ ਉਹਨਾਂ ਨੇ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਨਹੀਂ ਕੀਤੀ, ਆਪਣੇ ਨਿੱਜੀ ਹਿੱਤਾਂ ਵਾਸਤੇ ਸਭ ਕੁਛ ਹੋਇਆ। ਇਸ ਕਰਕੇ ਉਹਨਾਂ ਨਾਲ ਤੇ ਜਾਣ ਦਾ ਨਹੀਂ ਹੋ ਸਕਦਾ ਕਦੀ ਵੀ, ਬਾਕੀ ਧਿਰਾਂ ਨਾਲ ਵਿਚਾਰਿਆ ਜਾ ਸਕਦਾ।
ਕਿ ਜਿਵੇਂ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਹੈ, ਕੀ ਇਹਦੇ ਨਾਲ ਵੀ ਕੋਈ ਸਮਝੌਤਾ ਹੋ ਕੋਈ ਕੋਈ ਉਮੀਦ ਹੈ?
ਇਹ ਤਾਂ ਦੇਖੋ ਜੀ, ਇਹ- ਇਸ ਇਸ ਪਾਰਟੀ ਨੇ ਤੇ ਪੰਜਾਬ ਦਾ ਪੂਰਾ ਸੱਤਿਆਨਾਸ਼ ਕਰ ਦਿੱਤਾ ਤੇ ਇਹਨਾਂ ਨਾਲ ਇਹਨਾਂ ਤੋਂ ਤਾਂ ਪੰਜਾਬ ਦੇ ਲੋਕ ਪਿੱਛਾ ਛਡਾਉਣਾ ਚਾਹ ਰਹੇ ਆ ਤੇ ਇਸ ਕਰਕੇ ਇਹਨਾਂ ਨਾਲ ਤਾਂ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਝ- ਝੂਠੇ ਅ, ਕੇਸਾਂ 'ਚ ਅ- ਅੰਦਰ ਡੱਕਿਆ ਹੋਇਆ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਜੋ ਨਸ਼ਿਆਂ ਦੇ ਖਿਲਾਫ ਗੱਲ ਕਰਦਾ ਸੀ, ਉਹਦੇ ਹੋਰ ਸੰਗੀ ਸਾਥੀ ਸੀ, ਜਿਹੜਾ ਵੀ ਕੋਈ ਆਵਾਜ਼ ਚੁੱਕਦਾ ਉਹਨੂੰ ਚੁੱਕ ਕੇ ਇਹੋ ਜਿਹੇ ਕਾਲੇ ਕਾਨੂੰਨ ਲਾ ਕੇ ਉਹਨਾਂ ਨੂੰ ਐਮ ਮੈਂਬਰ ਪਾਰਲੀਮੈਂਟ ਜਿੱਤਣ ਤੋਂ ਬਾਅਦ 'ਚ ਵੀ ਨਹੀਂ ਬਾਹਰ ਕੱਢਿਆ ਜਾ ਰਿਹਾ, ਕਿਉਂਕਿ ਇਹਨਾਂ ਨੂੰ ਇਹ ਇਹੋ ਡਰ ਆ ਕਿ ਜੋ ਇਹ ਆਪਣੀ ਇੱਥੇ ਗੁੰਡਾਗਰਦੀ। ਹੁਣ ਤੇ ਇਹਨਾਂ ਦੀ ਪਾਰਟੀ ਚੋਂ ਵੀ ਬਹੁਤ ਵੱਡੇ ਪੱਧਰ ਤੇ ਆਵਾਜ਼ਾਂ ਉੱਠਣ ਲੱਗ ਪਈਆਂ ਕਿ ਇਹ ਜੋ ਦਿੱਲੀ ਵਾਲੇ ਸਾਡੇ ਕੁੱਕੀ ਕਰਾ ਰਹੇ ਆ, ਪੰਜਾਬ ਦੀ ਜਿਹੜੀ ਆਰਥਿਕਤਾ ਨੂੰ ਕਿੱਡੀ ਵੱਡੀ ਢਾਹ ਲੱਗ ਰਹੀ ਆ, ਕਿੰਨਾ ਕਰਜ਼ਾ ਵੱਧ ਰਿਹਾ। ਇਸ ਕਰਕੇ ਇਨ ਇਹਨਾਂ ਨਾਲ ਤੇ ਕੋਈ ਪੰਜਾਬ ਦੇ ਲੋਕ ਇਹਨਾਂ ਤੋਂ ਬਹੁਤ ਜਲਦੀ ਜਲਦੀ ਪਿੱਛਾ ਛੁਡਾਉਣਾ ਚਾਹ ਰਹੇ।
ਖਾਲਸਾ ਜੀ, ਭਾਈ ਸਾਹਿਬ ਦੀ ਤਰ੍ਹਾਂ ਸੋਨੂੰ ਬਾਗ ਤੇ ਐਨਐਸਏ ਲੱਗੀ, ਉਹਦੇ ਬਾਰੇ ਕੀ ਕਹੋਗੇ?
ਮੈਂ ਸੋਚਦਾ ਕਿ ਜਿਹੜਾ ਵੀ ਕੋਈ ਇਸ ਦੇਸ਼ 'ਚ ਆਪਣੇ ਖਿੱਤੇ ਲਈ, ਆਪਣੀ ਸਟੇਟ ਲਈ, ਆਪਣੇ ਲੋਕਾਂ ਲਈ ਆਵਾਜ਼ ਚੱਕਦਾ, ਆਪਣੇ ਹੱਕਾਂ ਲਈ ਕੋਈ ਗੱਲ ਕਰਦਾ, ਹੱਕ ਸੱਚ ਦੀ ਲੜਾਈ ਲੜਦਾ, ਉਹਦੇ ਉਹ ਉਹਨਾਂ ਵਾਸਤੇ ਇਹ ਕਾਲੇ ਕਾਨੂੰਨ ਹੈ, ਖਾਸ ਕਰਕੇ ਘੱਟ ਗਿਣਤੀਆਂ ਵਾਸਤੇ, ਕਿਉਂਕਿ ਜੇ ਉਹਨੇ ਚੁੱਕੀ ਹੈ ਤਾਂ ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਲੋਕਾਂ ਦੀ ਗੱਲ ਕਰਨ ਦਾ ਹੱਕ ਹੈ, ਆਪਣੇ ਲੋਕਾਂ ਦੇ, ਆਪਣੇ ਖਿੱਤੇ ਦੀ, ਆਪਣੇ ਰਾਜ ਦੀ ਜਿਹੜੀ ਵੱਧ ਅਧਿਕਾਰਾਂ ਦੀ ਜਿਹੜੀ ਲੜਾਈ ਆ ਉਹ ਮੰਗ ਰਹੇ ਆ, ਤੇ ਉਹ ਉਹਨਾਂ ਨੂੰ ਦਿੱਤੇ ਜਾਣੇ ਚਾਹੀਦੇ ਸੀ। ਪਰ ਉਹਨਾਂ ਦੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ, ਉਹਨਾਂ ਨੂੰ ਡਰਾਉਣ ਵਾਸਤੇ ਉਹਨਾਂ ਤੇ ਐਨ ਐਸ ਏ ਲਾਉਣੀ ਜਿਹੜੀ ਕਿ ਬਹੁਤ ਇੱਕ ਮਨੁੱਖੀ ਅਧਿਕਾਰਾਂ ਦਾ ਵੀ ਬਹੁਤ ਵੱਡਾ ਘਾਣ ਆ, ਲੋਕਤੰਤਰ ਦਾ ਵੀ, ਜਿਹੜੀ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾਣਾ, ਇਹ ਇਹ ਵੀ ਬਹੁਤ ਵੱਡੀ ਜਿਹੜੀ ਕਿ ਗਲਤ ਗੱਲ ਆ। ਅਸੀਂ ਤੇ ਕਹਿੰਦੇ ਉਹਨਾਂ ਤੋਂ ਵੀ ਤੁਰੰਤ ਐਨ ਐਸ ਏ ਹਟਾਈ ਜਾਣੀ ਚਾਹੀਦੀ ਆ, ਉਹਨਾਂ ਨੂੰ ਆਪਣੇ ਉਹਨਾਂ ਦੇ ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ। ਹਾਂਜੀ ਹਾਂ, ਅਸੀਂ ਤਰਨਤਾਰਨ ਦੀ ਚੋਣ ਲੜਨ ਜਾ ਰਹੇ ਹਾਂ।
ਸੋਚ ਸਮਝ ਤਾਂ ਹਾਲਾਤ ਦੇਖ ਰਹੇ ਜੀ ਪੰਜਾਬ ਦੇ ਬੜੇ ਖਰਾਬ ਹੋ ਰਹੇ ਹੈ। ਪੰਜਾਬ ਨਸ਼ਿਆਂ 'ਚ ਘਿਰਿਆ ਜਾ ਰਿਹਾ ਹੈ, ਬੱਚਿਆਂ ਤੇ ਨਜਾਇਜ਼ ਪਰਚੇ ਹੋ ਰਹੇ ਹੈ ਤੇ ਜੇ ਅਸੀਂ ਇਹਨਾਂ ਦੇ ਨਾਲ ਫਿਰ ਅੱਜ ਵੀ ਅਸੀਂ ਪੁਰਾਣੀਆਂ ਪਾਰਟੀਆਂ ਦਾ ਸਾਥ ਦੇਵਾਂਗੇ ਤਾਂ ਫਿਰ ਅਸੀਂ ਵੀ ਪੰਜਾਬ ਦੇ ਗੁਨਹਗਾਰ ਹੋਵਾਂਗੇ। ਇਸ ਲਈ ਭਾਈ ਸਾਹਿਬ ਦੀ ਜਿਹੜੀ ਸੋਚ ਹੈ ਭਾਈ ਅੰਮ੍ਰਿਤਪਾਲ ਜੀ ਦੀ ਬਹੁਤ ਵਧੀਆ ਹੈ ਤੇ ਇੱਕ ਲੀਹ ਦਿੱਤੀ ਹੈ। ਜਿਹੜੇ ਬੱਚਿਆਂ ਨੂੰ ਅਸੀਂ ਮਿਲੇ ਹੈ, ਅਸੀਂ ਇੱਧਰਲੀ ਸਾਈਡ ਤੇ ਚਲੋ ਥੋੜ੍ਹਾ ਘੱਟ ਹੈ, ਪਰ ਤਰਨ ਤਾਰਨ ਵੱਲ ਜਦੋਂ ਅਸੀਂ ਗਏ ਹੈ ਜਾਂ ਹੜ੍ਹਾਂ ਦੇ ਵਿੱਚ ਜਾ ਕੇ ਦੇਖਿਆ, ਜਿਹੜੀ ਇਹਨਾਂ ਨੇ ਸੇਵਾ ਨਿਭਾਈ ਹੈ ਬੜੀ ਅਹਿਮ ਸੀਗੀ। ਸਰਕਾਰਾਂ ਤੋਂ ਵੀ ਉਹੋ ਜਿਹਾ ਕੰਮ ਨਹੀਂ ਹੋਇਆ।
ਜਿਸ ਤਰ੍ਹਾਂ ਉਹਨਾਂ ਕਿਹਾ ਕਿ ਵੀ ਦੋ ਹਜ਼ਾਰ ਸਤਾਈ ਜਿਹੜੀ ਵਿਧਾਨ ਸਭਾ ਚੋਣਾਂ ਨੇ, ਉਹ ਵੀ ਅਸੀਂ ਲੜਾਂਗੇ, ਜੇਕਰ ਸੰਗਰੂਰ ਤੋਂ ਜ਼ਿੰਮੇਵਾਰੀ ਮਿਲਦੀ ਹੈ ਕਿ ਤੁਸੀਂ ਨੂੰ ਲੈ ਕੇ ਜਾ।
ਨਹੀਂ, ਮੈਂ ਇਲੈਕਸ਼ਨ ਦਾ ਮੇਰਾ ਕੋਈ ਵਿਚਾਰ ਨਹੀਂ ਹੈਗਾ, ਮੇਰਾ ਸੇਵਾ ਦਾ ਵਿਚਾਰ ਹੈ ਤੇ ਸੇਵਾ ਕਰਕੇ ਹੀ ਆਇਆ। ਕਈ ਵਾਰੀ ਜ਼ਿਹਨ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਤੇ ਉਹ ਇਲੈਕਸ਼ਨ ਦਾ ਜਿੱਥੋਂ ਮਰਜ਼ੀ ਲੜ ਲੈਂਦੇ, ਉਹ ਕੋਈ ਮੇਰਾ ਇਹੋ ਜਿਹਾ ਵਿਚਾਰ ਨਹੀਂ ਹੈਗਾ। ਕੰਮ ਕਰਾਂਗੇ, ਪਾਰਟੀ ਨੂੰ ਚੰਗਾ ਲੱਗੂਗਾ ਅੱਗੇ ਦੇ ਸਕਦਾ, ਨਹੀਂ ਕੋਈ ਵੀ ਵਰਕਰ ਕੰਮ ਕਰੂਗਾ ਇਸ ਪਾਰਟੀ ਦੇ ਵਿੱਚ, ਮੈਂ ਉਮੀਦ ਰੱਖਦਾ ਵੀ ਇਹ ਜ਼ਰੂਰ ਹੋਊਗਾ ਕਿ ਜਿਹੜਾ ਕੰਮ ਕਰੂਗਾ ਉਹੀ ਅੱਗੇ ਇਲੈਕਸ਼ਨ ਲੜੂਗਾ।